ਪੰਜਾਬ ਚੋਂ ਵਸਦੇ ਬਾਹਰ ਪਰਦੇਸਾਂ 'ਚ ਸੱਤ ਸਮੁੰਦਰੋਂ ਪਾਰ ਭੈਣਾਂ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਵਿਰਸਾ, ਵਿਰਾਸਤ, ਸੱਭਿਆਚਾਰ, ਖੁਸ਼ੀਆਂ ਖੇੜਿਆਂ ਨਾਲ ਰੰਗਲਾ ਪੰਜਾਬ, ਰੰਗਲੇ ਪੰਜਾਬ ਕਰਕੇ ਜਾਣਿਆ ਜਾਂਦਾ। ਅੱਜ ਜਿਹਦੇ ਕਰਕੇ ਆਪਾਂ ਇੱਥੇ ਸਾਰੇ, ਮੇਰਾ ਛੋਟਾ ਵੀਰ ਰਵਿੰਦਰ ਗਰੇਵਾਲ, ਗੁੱਜਰਵਾਲ ਪਿੰਡ, ਕਾਕਾ ਗਰੇਵਾਲ, ਨਗਰ ਪੰਚਾਇਤ, ਨਗਰ ਦੇ ਸਾਰੇ ਸ਼ੌਕੀਨ ਇਕੱਠੇ ਹੋਏ ਆ। ਇਕੱਠੇ ਇਸ ਲਈ ਹੋਏ ਆ, 29 ਜੂਨ ਯਾਨੀ ਕੱਲ੍ਹ ਨੂੰ 2025 ਨੂੰ ਪੰਜਾਬ ਦਾ ਵਿਰਸਾ, ਵਿਰਾਸਤ, ਸੱਭਿਆਚਾਰ ਸਾਂਭਣ ਲਈ ਇੱਕ ਭਾਰੀ ਇਕੱਠ ਮੁੱਲਾਂਪੁਰ, ਦਾਖਾ, ਹਸਨਪੁਰ, ਭਨੋੜਾਂ ਦੇ ਵਿੱਚ ਹੋ ਰਿਹਾ, ਜਿੱਥੇ ਪੰਜਾਬ ਦੇ ਕਬੂਤਰਬਾਜ਼, ਬੈਲ ਗੱਡੀਆਂ ਵਾਲੇ, ਸ਼ਿਕਾਰੀ ਭਰਾ, ਸ਼ਿਕਾਰੀ ਵੀਰ, ਬੈਲ ਗੱਡੀਆਂ ਵਾਲੇ, ਕਬੂਤਰਬਾਜ਼, ਇਹ ਸਾਰੇ ਘੋੜਿਆਂ ਵਾਲੇ ਵੀਰ ਤੇ ਖੇਡਾਂ ਨਾਲ ਜੁੜੇ ਹੋਏ ਸਾਰੇ ਖਿਡਾਰੀ ਜਿਹੜੇ ਸ਼ੌਂਕ ਨਾਲ ਜੁੜੇ ਹੋਏ ਆ ਜਾਨਵਰਾਂ ਦੇ ਨਾਲ, ਤੇ ਸਿੰਗਰ, ਕਬੱਡੀ ਦੇ ਪ੍ਰਮੋਟਰ, ਕਬੱਡੀ ਖਿਡਾਰੀ ਜਿਹੜੇ ਸ਼ੌਂਕ ਨਾਲ ਜੁੜੇ ਹੋਏ ਆ, ਪੰਜਾਬ ਦੇ ਵਿਰਸੇ ਤੇ, ਪੰਜਾਬ ਦੇ ਸੱਭਿਆਚਾਰ ਤੇ, ਪੰਜਾਬ ਦੀ ਵਿਰਾਸਤ ਤੇ ਸਮੇਂ-ਸਮੇਂ ਤੇ ਵਾਰ ਹੁੰਦੇ ਰਹੇ ਆ, ਜਿਹਦੇ ਕਰਕੇ ਪੰਜਾਬ ਜਾਣਿਆ ਜਾਂਦਾ। ਇਹ ਬਲਦਾਂ ਕਰਕੇ, ਸ਼ੌਂਕ ਕਰਕੇ, ਕਬੂਤਰਬਾਜ਼ੀ, ਸ਼ਿਕਾਰੀ ਕੁੱਤੇ, ਮੁਰਗੇ, ਘੋੜੇ, ਇਹ ਸਾਰੇ ਪੰਜਾਬ ਦੀ ਸ਼ਾਨ ਆ, ਜਿਹੜੇ ਪੰਜਾਬ ਨੂੰ ਪੰਜਾਬ ਬਣਾਉਂਦੇ ਆ। ਕੱਲ੍ਹ ਨੂੰ ਜਾਣੀ ਗੁੱਜਰਵਾਲ ਨਗਰ ਦੇ ਵਿੱਚੋਂ ਜਿੰਨੀ ਸੰਗਤ ਆਉਣੀ ਆ, ਬਾਬੇ ਨਾਨਕ ਦੀ ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ ਆ। ਕੱਲ੍ਹ ਨੂੰ ਲੰਗਰ ਪਾਣੀ ਗੁਰੂ ਕੇ ਪ੍ਰਸ਼ਾਦੇ ਵੀਰ ਕਾਕਾ ਗਰੇਵਾਲ, ਡੈਂਪੀ, ਮਨਵੀਰ, ਬੱਲੀ, ਸੋ ਇਸੇ ਤਰ੍ਹਾਂ ਗੋਰਾ ਵੀਰ, ਖਾੜਕੂ, ਕੁਲਦੀਪ ਸਿੰਘ ਹੋਣੀਂ, ਸੋ ਸਾਰਾ ਨਗਰ ਇਕੱਠਾ ਹੋ ਕੇ ਲੰਗਰ ਗੁਰੂ ਕੇ ਤਿਆਰ ਕਰ ਰਹੇ ਆ। ਵੀਰ ਜਤਿੰਦਰ ਝਾਂਡੇ, ਸੋ ਇਹ ਸਾਰੇ ਵੀਰ, ਰਾਣਾ ਵੀਰ, ਜੋਧਾ, ਮਿੱਤਰ ਦੋਸਤ ਸਾਰੇ ਇਕੱਠੇ ਹੋਏ ਆ ਰਵਿੰਦਰ ਗਰੇਵਾਲ ਦੇ ਗ੍ਰਹਿ ਦੇ ਵਿਖੇ। ਸੋ ਕੱਲ੍ਹ ਨੂੰ ਇੱਥੋਂ ਲੰਗਰ ਪਾਣੀ ਚੱਲਣਾ ਵਾ। ਪੰਜਾਬ ਦੀ ਵਿਰਾਸਤ ਨੂੰ ਕੁਝ ਸੰਸਥਾ ਨੇ ਹੱਥ ਪਾਇਆ ਵਾ। ਸੋ ਹੱਥ ਸਾਡਾ ਵੀਰ ਸ਼ੌਂਕ ਆ, ਵੀਰ ਨੀਟੇ ਹੋਣੀਂ, ਕਾਲੇ ਹੋਣੀਂ, ਬੈਲ ਗੱਡੀਆਂ ਵਾਲੇ। ਗੁੱਜਰਵਾਲ 'ਚ ਕਬੱਡੀ ਦਾ ਸ਼ੌਂਕ ਆ, ਬੈਲ ਗੱਡੀਆਂ ਦਾ, ਘੋੜਿਆਂ ਦਾ, ਸ਼ਿਕਾਰੀਆਂ ਦਾ, ਕਬੂਤਰਬਾਜ਼ੀ ਦਾ। ਪੂਰੇ ਪੰਜਾਬ 'ਚੋਂ ਇਕੱਠੇ ਸਾਰੇ ਹੋ ਰਹੇ ਆ। ਸੋ ਮਨਵੀਰ, ਕੱਲ੍ਹ ਦੇ ਪ੍ਰੋਗਰਾਮ ਦੀਆਂ ਕੀ ਤਿਆਰੀਆਂ ਨੇ?
ਆਪਣੇ ਪਿੰਡ ਵੱਲੋਂ ਬਾਈ ਲੰਗਰ ਦੀ ਉੱਥੇ ਪੂਰੀ ਸੇਵਾ ਨਿਭਾਈ ਜਾਊਗੀ ਤੇ ਬੰਦੇ ਉੱਥੇ ਸਾਰੇ ਪਹੁੰਚ ਰਹੇ ਆ ਤੇ ਪਾਰਕਿੰਗ ਦੀ ਸੇਵਾ ਸਾਰੇ ਭਰਾਵਾਂ ਵੱਲੋਂ ਵਧੀਆ ਵਾ ਜੀ। ਤੇ ਟੈਂਟ ਟੁੰਟ ਦਾ, ਸਪੀਕਰਾਂ ਦਾ ਸਾਰਾ ਪ੍ਰਬੰਧ ਪੂਰੇ ਢੰਗ ਨਾਲ, ਸੁਚੱਜੇ ਢੰਗ ਨਾਲ ਹੋਣਗੇ ਜੀ। ਤੇ ਬਾਕੀ ਜਿੰਨੇ ਵੀ ਉੱਥੇ ਸਾਰੇ ਭਰਾ ਨੇ ਦੂਰੋਂ ਦੂਰੋਂ, ਜ਼ਰੂਰ ਆਪਦਾ ਫਰਜ਼ ਸਮਝ ਕੇ ਪਹੁੰਚੋ ਤੇ ਆਪਣਾ ਕੰਮ ਖੁਦ ਦਾ ਸੋਚ ਕੇ ਅੱਗੇ ਚੱਲੋ ਜੀ।
ਰਾਣਾ ਵੀਰ ਜੋਧਾ।
ਭਾਈ ਇੱਧਰ ਆਪਣੇ ਖੜੇ ਆ ਡੈਂਪੀ ਬਾਈ ਜੀ, ਆ ਜਤਿੰਦਰ ਸਿੰਘ ਝਾਂਡੇ, ਆ ਖੜਾ ਮਨਵੀਰ ਪੰਚਾਇਤ ਮੈਂਬਰ, ਤੇ ਇੱਧਰ ਸੱਤੀ ਬਾਈ ਖੜਾ ਗੁੱਜਰਵਾਲ। ਬਈ ਸਾਡੇ ਗੁੱਜਰਵਾਲ ਵੱਲੋਂ ਮੈਂ ਵੀ ਇਹਨਾਂ ਦਾ ਸਹਿਯੋਗ ਦਿੱਤਾ, ਜਿੰਨੀ ਸੇਵਾ ਹੋਊਗੀ ਪ੍ਰਸ਼ਾਦੇ ਦੀ ਵੱਧ ਤੋਂ ਵੱਧ ਸਵੇਰੇ ਕਰਾਂਗੇ।
ਸਾਡਾ ਵੀਰ ਬੌਬੀ ਜਿਹੜੇ ਸ਼ੌਂਕ ਨਾਲ ਜੁੜੇ ਹੋਏ ਆ, ਦੋਲੋਂ ਗਰੇਵਾਲ ਸਵੀਟ ਚਾਪ ਵਾਲੇ, ਗੁੱਜਰਵਾਲ ਚ ਕਬੂਤਰ ਉਡਾਉਂਦੇ ਆ। ਤੇ ਬੌਬੀ ਵੀਰ, ਕਿਵੇਂ ਆ ਤਿਆਰੀਆਂ ਕੱਲ੍ਹ ਦੀਆਂ?
ਬਹੁਤ ਵਧੀਆ ਤਿਆਰੀਆਂ ਨੇ ਜੀ, ਬਹੁਤ ਵਧੀਆ ਸਾਰਾ ਕੁਝ ਵਧੀਆ। ਆਪਾਂ ਨੂੰ ਹੋਰ ਵੀ ਹਿੰਮਤ ਮਾਰਨੀ ਚਾਹੀਦੀ ਆ ਸਾਰਿਆਂ ਨੂੰ। ਬਹੁਤ ਵਧੀਆ, ਹਾਂਜੀ।
ਸਾਰਿਆਂ ਨੂੰ। ਡਾਕਟਰ ਗੋਪੀ ਜੀ, ਕਿਵੇਂ ਆ ਤਿਆਰੀਆਂ ਜੀ?
ਸਾਰਾ ਕੁਝ ਵਧੀਆ ਜੀ, ਸਾਰਾ ਕੁਝ ਜੀ ਕਰਾਂਗੇ, ਮੂਹਰੇ ਹੋ ਗਏ ਜੀ ਸਾਰਾ, ਜਾਵਾਂਗੇ ਜੀ ਉੱਥੇ, ਹਮ ਹੋਵਾਂਗੇ ਸਵੇਰੇ ਜੀ, ਪਹੁੰਚਾਂਗੇ ਜੀ।
ਹਾਂਜੀ, ਸਵੇਰੇ। ਡੈਂਪੀ ਵੀਰ ਸ਼ਿਕਾਰੀ ਵੀ ਆ, ਕਬੂਤਰਬਾਜ਼ ਵੀ ਆ, ਬੈਲ ਦੌੜਾਕ ਵੀ, ਆਲ ਰਾਊਂਡਰ ਆ। ਲੰਗਰ ਦੀਆਂ ਡੈਂਪੀ ਵੀਰ ਕਿਵੇਂ ਤਿਆਰੀਆਂ ਚੱਲ ਰਹੀਆਂ?
ਆ ਬਾਈ ਸਾਰੇ ਵੱਡੇ ਛੋਟੇ ਭਾਈ ਨਾਲ ਲੱਗੇ ਹੋਏ ਆ, ਸਾਰਿਆਂ ਦੇ ਪਿੰਡ ਦਾ ਸਹਿਯੋਗ ਆ, ਸਾਰੇ ਪਿੰਡ ਵੱਲੋਂ ਜਿੰਨਾ ਹੋਊਗਾ ਉਹਨਾਂ ਦਾ।
ਤੇ ਜਤਿੰਦਰ ਵੀਰ, ਤਿਆਰੀਆਂ ਪੂਰੀਆਂ ਨੇ?
ਹਾਂ ਬਾਈ, ਫੁੱਲ ਤਿਆਰੀਆਂ ਨੇ।
ਕਾਕੇ ਵੀਰ ਨੇ 10,000 ਬੰਦੇ ਦਾ ਲੰਗਰ ਕਹਿਤਾ,
ਹਾਂ ਵੀਰੇ, ਵੱਧ ਹੀ ਆਪਣਾ ਤਾਂ 13,000 ਬੰਦੇ ਦਾ ਹਿਸਾਬ ਨਾਲ ਚੱਲੇ ਆਪਾਂ।
13,000 ਦਾ।
ਹਾਂ, 13,000 ਦੇ ਹਿਸਾਬ।
ਬਾਬੇ ਨਾਨਕ ਦੀ 13-13 ਅਰਦਾਸ ਕਰਤੀ
ਹਾਂ।
ਹਾਂਜੀ।
ਤੇ 13-13 ਹੀ ਹੋਣੀ ਆ।
ਹਾਂਜੀ ਹਾਂ।
ਤੇ
ਤੇ ਵਿੱਕੀ ਬਾਈ, ਇੱਕ ਨਾ ਆਪਾਂ ਇਹ ਗੱਲ ਕਹਿਣੀ ਚਾਹੁੰਦੀ ਆ, ਜਿੰਨੇ ਭਰਾ ਉੱਥੇ ਆਉਣਗੇ, ਇਹ ਆਪਾਂ ਜੀ ਕਿਸੇ ਖਿਲਾਫ ਨਹੀਂ ਹੈਗਾ, ਆਪਾਂ ਉੱਥੇ ਇਕਜੁੱਟਤਾ ਦਾ ਸਬੂਤ ਦੇਣਾ, ਡਿਸਪਲਨ ਦੇ ਵਿੱਚ ਰਹਿਣਾ ਵਾ, ਹਰੇਕ ਬੰਦੇ ਨੇ ਇੱਕ ਦੂਜੇ ਦਾ ਸਹਿਯੋਗ ਕਰਨਾ ਵਾ, ਆਪਾਂ ਕਿਸੇ ਦੇ ਖਿਲਾਫ ਕੋਈ ਨਾਰਾ ਨਹੀਂ ਲਾਉਣਾ ਭਰਾ।
ਡਾਕਟਰ ਸਾਹਿਬ, ਜਿਹੜੀਆਂ ਗੁੱਜਰਵਾਲ ਤੋਂ ਲੰਗਰ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ?
ਹਾਂਜੀ ਹਾਂਜੀ, ਸਵੇਰੇ ਤਿਆਰੀ ਆ ਜੀ।
ਜਤਿੰਦਰ ਵੀ ਸਾਰਾ ਕੁਝ।
ਹਾਂਜੀ ਹਾਂਜੀ, ਫੁੱਲ ਤਿਆਰੀ ਹੈ ਬਾਈ, ਸਾਰੇ ਬੰਦੇ ਤਿਆਰ ਹੈ ਸਾਡੇ।
ਤੇ ਬੌਬੀ ਵੀਰ, ਤੁਹਾਡੀ ਮਠਿਆਈ ਦਾ ਕੋਈ ਕੁਛ ਲਿਆ ਰਿਹਾ, ਕੋਈ ਕੁਛ ਠੰਡੇ ਲਿਆ ਰਿਹਾ, ਕੋਈ ਕੁਛ, ਯਾਨੀ ਸਾਰਾ ਰਲ ਮਿਲ ਕੇ।
ਸਾਰਾ ਕੁਝ ਰਲ ਮਿਲ ਕੇ ਵਧੀਆ ਹੀ ਹੋਊਗਾ ਜੀ।
ਅੱਛਾ ਗੋਰੇ ਵੀਰ, ਗੁੱਜਰਵਾਲ ਦੇ
ਗੁੱਜਰਵਾਲ ਦੇ ਸਾਰੇ ਵੀਰੇ ਸਹਿਯੋਗ ਨਾਲ ਭੈਣ ਭਾਈਆਂ ਨੇ ਭਰਾ ਖੜੇ ਆ, ਸਾਰਿਆਂ ਸਿਰ ਤੇ ਫਤਿਹ ਹੀ ਹੋਊ।
ਫਤਿਹ ਹੋ। ਤੇ ਜਿਹੜੇ ਆਹ ਪੁੱਛੜ 'ਚ ਬਿਠਾਏ ਹੋਏ ਆ ਮੁਰਗੇ, ਇਹ ਸਰਕਾਰ ਵੈਸੇ ਤਾਂ ਇਹਦੀ ਰਾਖੀ ਆ, ਪਰ ਇਹਨੂੰ ਪਾਲਣ ਲਈ ਤੇ ਫਿਰ ਵੱਢਣ ਲਈ, ਕੱਟਣ ਲਈ ਸਬਸਿਡੀ ਵੀ ਦਿੰਦੀ ਆ।
ਬਿਲਕੁਲ ਬਿਲਕੁਲ। ਜੇ ਇਹਨਾਂ ਨੂੰ ਹੁਣ ਬਾਈ, ਇਹਨਾਂ ਨੂੰ ਮੁਰਗੇ ਇੰਨੇ ਵੱਢ ਹੁੰਦੇ ਆ, ਬੱਕਰੇ ਵੱਢ ਹੁੰਦੇ ਆ, ਤੇ ਪਰ ਅੱਜ ਤੱਕ ਤੁਸੀਂ ਕਿਤੇ ਸ਼ਿਕਾਰੀ ਕੁੱਤਾ ਦੇਖ ਲਓ, ਸੀਲ ਮੁਰਗਾ ਦੇਖ ਲਓ, ਕਬੂਤਰ ਦੇਖ ਲਓ, ਸੜਕਾਂ ਤੇ ਫਿਰਦਾ ਨਹੀਂ ਦੇਖੋਗੇ ਤੁਸੀਂ ਜੀ। ਇਹ
ਇਹ ਕਬੂਤਰ ਤਾਂ ਪਹਿਲਾਂ ਬਾਈ ਜੀ ਪਿਆਰ ਦੀਆਂ ਚਿੱਠੀਆਂ ਰਾਜੇ ਮਹਾਰਾਜੇ ਲੈ ਕੇ ਜਾਂਦੇ ਰਹੇ ਆ।
ਬਿਲਕੁਲ
ਆਹ ਗੁਰੂ ਦੀ ਲਾਡਲੀ ਫੌਜ ਆ, ਆਹ ਬਾਬੇ ਨਾਨਕ ਨੇ ਖੇਤੀਬਾੜੀ ਕੀਤੀ, ਹਲ ਵਾਹਿਆ, ਜਿਹੜੀ ਹਰੀ ਕ੍ਰਾਂਤੀ ਆਈ ਆ, ਇਹ ਆ ਸ਼ਿਕਾਰੀ।
ਬਿਲਕੁਲ ਬਿਲਕੁਲ।
ਇਹ ਡੈਂਪੀ ਵੀਰ, ਸ਼ਿਕਾਰੀ ਕੁੱਤੇ ਇਕੱਲੇ ਭੱਜਣ ਲਈ ਹੀ ਬਣੇ ਆ,
ਇਹਦਾ ਬਣੇ ਘੋੜਾ ਤੇ ਕੁੱਤਾ ਦਾ ਲੱਗੇ ਬਣੇ ਹੀ ਭੱਜਣ ਲਈ ਆ ਨਾ।
ਬਣੇ ਭੱਜਣ ਲਈ ਆ
ਇਹ ਰਾਖੀ ਵਾਲੇ ਆ, ਇਹ ਤਾਂ ਭੱਜਣ ਲਈ ਹੀ ਬਣੇ।
ਇਹਦਾ ਨਸਲ ਹੀ ਭੱਜਣ ਵਾਲੀ ਹੈ।
ਇਹ। ਅੱਛਾ, ਜਿਹੜਾ ਹੁਣ ਕੁਝ ਸੰਸਥਾ ਨੇ,
ਇਹਦੇ ਬਾਡੀ ਆਈ, ਬਾਡੀ ਸਟਰਕਚਰ ਹੀ ਆ।
ਬਿਲਕੁਲ।
ਉਹ ਕਿਤਾਬੀ ਕੀੜੇ ਆ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਪੰਜਾਬ ਦਾ ਸੱਭਿਆਚਾਰ ਕੀ ਆ।
ਸੱਭਿਆਚਾਰ
ਪੱਗ ਨੂੰ ਹੀ ਹੱਥ ਪਾਇਆ, ਜੇ ਪੰਜਾਬ ਦੀ ਵਿਰਾਸਤ ਨੂੰ ਹੱਥ ਪਾ ਲਿਆ ਤਾਂ ਕਿਸੇ ਨੇ ਪੱਗ ਨੂੰ ਹੱਥ ਪਾ ਲਿਆ।
ਬਾਈ ਜੀ, ਜਿੱਦਣ ਇਹ ਚਿੱਠੀ ਆਈ ਬਈ ਤੁਹਾਡੇ ਜੀ ਇਹ ਸ਼ੌਂਕ ਬੰਦ ਕੀਤੇ ਆ, ਤੁਸੀਂ ਮੰਨੋਗੇ ਨਹੀਂ, ਮਰਨ ਵਾਲਾ ਕੰਮ ਹੋ ਗਿਆ ਜੀ। ਅਸੀਂ ਤਾਂ ਬਚਪਨ ਤੋਂ ਜੰਮੇ ਹੀ ਇਹ ਚੀਜ਼ਾਂ ਦੇਖਦੇ ਆ, ਤੇ ਅੱਜ ਸਾਨੂੰ ਇੱਕਦਮ ਕਹਿ ਤੁਸੀਂ ਜੀ ਕੁੱਤੇ ਭਜਾ ਨਹੀਂ ਸਕਦੇ, ਕਬੂਤਰ ਘਰਾਂ 'ਚ ਰੱਖ ਨਹੀਂ ਸਕਦੇ। ਬਾਈ ਜੀ, ਮਰਨ ਵਾਲਾ ਕੰਮ ਹੋ ਜਾਂਦਾ ਬੰਦੇ ਦਾ, ਅੱਧੇ ਬੰਦਿਆਂ ਨੇ ਡਿਪਰੈਸ਼ਨ ਚਲੇ ਜਾਣਾ ਸੀ ਜੇ ਇਹ ਕੰਮ, ਕਿਉਂਕਿ ਇਹਦੇ ਨਾਲ ਬਹੁਤ ਬੰਦਿਆਂ ਨੂੰ ਰੁਜ਼ਗਾਰ ਮਿਲਦੀ ਆ ਬਾਈ। ਹਰੇਕ ਘਰ ਦੇ ਵਿੱਚ ਪੰਜ ਪੰਜ ਬੰਦੇ ਤਾਂ ਸਾਂਭਣ ਦੇ ਰੱਖੇ ਹੋਏ ਆ ਜੀ ਇਹਨਾਂ ਦੇ।
ਕੁਲਦੀਪ ਸਿੰਘ ਜੀ, ਸਾਬਕਾ ਸਰਪੰਚ ਸਾਹਿਬ, ਥੋੜਾ ਉੱਚੀ ਬੋਲਿਓ, ਠੰਡੇ ਸੁਭਾਅ ਦੇ ਹੋ ਤੁਸੀਂ। ਤੁਹਾਡੀ ਸਰਕਾਰ ਵੇਲੇ, ਤੁਹਾਡੇ ਨਹੀਂ ਸਰਕਾਰ ਵੇਲੇ ਨਹੀਂ, ਤੁਹਾਡੀ ਸਰਪੰਚੀ ਵੇਲੇ ਪਰਚਾ ਵੀ ਗੁੱਜਰਾਲ ਤੇ ਹੋਇਆ ਸੀਗਾ।
ਹੋਇਆ ਸੀਗਾ ਜੀ।
ਫੇਰ ਅੱਛਾ,
ਚਲੋ ਹੁਣ ਉਹ ਕੈਂਸਲ ਹੋ ਗਿਆ। ਅਸੀਂ ਤਾਂ ਗੁੱਜਰਾਲ ਦੇ ਤੁਹਾਡੇ ਨਾਲ ਹੀ ਆ, ਹੁਣ ਵੀ ਤੁਹਾਡੇ ਨਾਲ ਹੀ ਆ, ਕੱਲ੍ਹ ਵੀ ਤੁਹਾਡੇ ਨਾਲ ਹੀ ਆ।
ਹਾਂ
ਵੱਧ ਤੋਂ ਵੱਧ ਇਹਨਾਂ ਦੀ ਸਹਿਯੋਗ ਦੇਵਾਂਗੇ ਤੁਹਾਡਾ, ਕੱਲ੍ਹ ਨੂੰ ਵੀ ਦੇਵਾਂਗੇ। ਠੀਕ ਹੈ ਜੀ।
ਠੀਕ ਹੈ।
ਪਹਿਲਾਂ ਪਹਿਲਾਂ ਵੀ ਖੜੇ ਆ ਤੁਹਾਡੇ ਨਾਲ,
ਇਹ ਇੱਧਰ ਮੇਰੇ ਅੰਕਲ ਰਵਿੰਦਰ ਗਰੇਵਾਲ ਦੇ ਫਾਦਰ ਸਾਹਿਬ ਆ। ਸਵੇਰੇ ਕਿਉਂਕਿ ਸਾਰਾ ਕੁਝ ਕਰ ਸਕਦੇ ਆ, ਜਿਹੜੇ ਘੋੜੇ ਰੱਖੇ ਹੋਏ ਆ, ਕੁੱਤੇ ਰੱਖੇ ਹੋਏ ਆ, ਕਬੂਤਰ ਰੱਖੇ ਹੋਏ ਆ, ਬੱਕਰੇ, ਮੁਰਗੇ, ਸਾਰਾ ਕੁਝ ਹੀ ਅੰਕਲ। ਤੇ ਸ਼ੌਂਕ ਦੋਨੇ ਪੁੱਤਾਂ ਨੂੰ ਆ, ਆਂਟੀ ਨੂੰ ਵੀ ਆ। ਤੇ ਤੁਸੀਂ ਸਵੇਰੇ ਆ ਕੇ ਆਓ ਆਓ, ਕਿਤੇ ਅਮੀਰ ਖਾਨ ਨੇ ਉਹ ਫਿਲਮ 'ਚ ਕੀਤਾ ਸੀ, ਤੁਸੀਂ ਆ ਕੇ ਗੁੱਜਰਾਲ ਕਰਦੇ ਹੋ, ਕਿਉਂਕਿ ਰਹਿੰਦੇ ਲੁਧਿਆਣੇ ਪਰ ਇਹਨਾਂ ਲਈ ਹੀ ਇੱਥੇ ਆਉਂਦੇ ਆ।
ਇਹਨਾਂ ਨੂੰ ਵੀ ਆ।
ਕਿਵੇਂ ਲੱਗ ਰਿਹਾ ਵਾ?
ਨਹੀਂ, ਬਹੁਤ ਸੋਹਣਾ ਉਪਰਾਲਾ ਨੌਜਵਾਨਾਂ ਦਾ, ਹਮ ਹਮ ਆ ਕੇ ਉੱਥੇ ਪਹੁੰਚੋ ਸਭ ਨੂੰ।
ਰਵਿੰਦਰ ਗਰੇਵਾਲ ਨੇ ਵੀ ਬੇਨਤੀ ਕੀਤੀ ਆ।
ਹਾਂਜੀ, ਸਾਰਿਆਂ ਨੇ ਉਹਨੇ ਤਾਂ ਕਰੀ ਹੈ, ਨੈਟ ਤੇ ਵੀ ਪਾਇਆ ਹੋਇਆ, ਕਾਕਾ ਲੱਗਿਆ ਹੋਇਆ ਸਾਰੇ।
ਹਾਂ, ਸਾਰਾ ਜਾਣੀ ਅੱਜ ਗੁੱਜਰਾਲ ਆਪਣੇ ਵਿਹੜੇ ਸਾਰਾ ਇੱਥੇ ਇਕੱਠਾ ਹੋਇਆ ਹੋਇਆ।
ਹਾਂਜੀ ਹਾਂਜੀ।
ਤੇ ਸਵੇਰੇ ਫਿਰ ਜਾਣ ਦਾ ਪ੍ਰੋਗਰਾਮ ਡਿੰਪੀ ਵੀਰ ਇੱਥੋਂ ਕਿਵੇਂ ਆ?
ਉਹ ਬਾਅਦ 'ਚ ਕਰ ਰਹੇ ਹਾਂ।
ਜਾਣੀ ਉਹ ਸਲਾਹ ਗੋਪੀ ਵੀਰ ਸਾਰੇ ਆ, ਤੇ ਸਾਰੇ ਕੱਲ ਨੂੰ ਅਲੱਗ-ਅਲੱਗ ਰੂਟ ਬਣੇ ਹੋਏ ਆ, ਸਾਰਿਆਂ ਨੇ ਲੋਕੇਸ਼ਨ ਪਾਤੀ ਕਿਉਂਕਿ ਟ੍ਰੈਫਿਕ ਵੀ ਬਹੁਤ ਆ। ਇਹ ਸਰਕਾਰ ਨਾਲ ਜਾਂ ਕਿਸੇ ਹੋਰ ਨਾਲ ਭਾਈਚਾਰਾ ਪੰਜਾਬ ਦਾ ਇਕੱਠਾ ਹੋ ਰਿਹਾ। ਪਰਦੇਸਾਂ 'ਚ ਬੈਠੇ ਹੋਏ ਸਾਰੇ ਭੈਣ ਭਰਾ ਜਿਹੜੇ ਐਡੀ ਵੱਡੀ ਹੱਲਾਸ਼ੇਰੀ ਦਿੱਤੀ ਆ ਵੀ ਸਾਡੇ ਭਰਾ ਨੇ ਇੱਧਰ, ਕੋਈ ਚਾਚੇ ਦਾ ਮੁੰਡਾ, ਕੋਈ ਤਾਇਆ, ਕੋਈ ਦੋਸਤ ਮਿੱਤਰ, ਅੱਜ ਸਾਰਾ ਪੰਜਾਬ ਇੱਕ ਲੜੀ ਦੇ ਵਿੱਚ। ਇਹ ਪਹਿਲੀ ਵਾਰੀ ਐਡਾ ਵੱਡਾ ਇਕੱਠ ਹੋਣਾ ਵਾ ਜਿਹੜਾ 29 ਜੂਨ 2025 ਨੂੰ ਹੋਣਾ ਵਾ। ਐਡਾ ਵੱਡੇ ਇਕੱਠ ਦੇ ਵਿੱਚ ਇੱਕ ਸੰਗਠਨ ਤਿਆਰ ਹੋ ਗਿਆ ਵੀ ਆਉਣ ਵਾਲੇ ਸਮੇਂ 'ਚ ਵੀ ਕੋਈ ਪੰਜਾਬ ਤੇ ਕਿਤੇ ਨਾਦਰ ਸ਼ਾਹ ਅਬਦਾਲੀ ਵਰਗਾ ਚੜ੍ਹ ਕੇ ਆਇਆ ਲੁੱਟਾਂ ਖੋਹਾਂ ਕਰਨ, ਕਦੇ ਕੋਈ ਆਇਆ, ਤੇ ਹੁਣ ਇੱਕ ਸੰਸਥਾ ਵਾ ਜਿਹਨੂੰ ਕਰੋੜਾਂ ਅਰਬਾਂ ਰੁਪਈਆ ਆਉਂਦਾ ਵਾ, ਉਹਨਾਂ ਨੂੰ ਪੰਜਾਬ ਦੇ ਵਿਰਸੇ ਬਾਰੇ, ਵਿਰਾਸਤ ਬਾਰੇ ਪਤਾ ਨਹੀਂ ਹੈਗਾ ਵੀ ਪੰਜਾਬੀ ਕੀ ਕੁਝ ਪਿਆਰ ਕਰਦੇ ਆ ਜਾਨਵਰਾਂ ਨੂੰ। ਸੋ ਸਾਰਿਆਂ ਨੂੰ ਫੇਰ ਬੇਨਤੀ ਆ, ਤੇ ਕੱਲ ਨੂੰ ਸਵੇਰੇ ਤੁਹਾਡੇ ਨਾਲ ਮਾਲਵਾ ਟੀਵੀ ਦੀ ਸਾਰੀ ਸਾਡੀ ਟੀਮ ਜੁੜ ਜਾਣੀ ਆ ਤੇ ਪੂਰੀ ਦੁਨੀਆ ਨੂੰ ਕਵਰ ਕਰੂਗੀ ਕਿਹੜਾ ਕਿੱਥੋਂ ਕਿਵੇਂ ਆਇਆ ਵਾ, ਕਿਹੜੇ ਸ਼ੌਂਕ ਕਰਕੇ ਆਇਆ ਵਾ। ਪਿਆਰ ਦਰਸ਼ਕ ਵੀ ਆਉਣਗੇ, ਖੇਡਾਂ ਵਾਲਿਆਂ ਨੇ ਤਾਂ ਸਾਰਿਆਂ ਨੇ ਜਾਨਵਰਾਂ ਦੀ ਜਿੰਨੇ ਪਿਆਰ ਕਰਨ ਵਾਲੇ, ਕਬੱਡੀ, ਫੁੱਟਬਾਲ, ਹਾਕੀ, ਸਿੰਗਰ, ਕਲਾਕਾਰ, ਵਿਰਸੇ।